ਤੁਸੀਂ ਹਾਕੀ ਦੇ ਵਿੱਚ ਕਿੱਦਾਂ ਗਏ ਤੁਹਾਡੇ ਮਤਲਬ ਪਰਿਵਾਰ ਚੋਂ ਕੋਈ ਹੋਰ ਸੀਗਾ ਨਾਲ ਕਿ ਤੁਹਾਡਾ ਵੀ ਐਸੇ ਕੱਲੇ ਦਾ ਸ਼ੌਂਕ ਸੀ ਨਹੀਂ ਜੀ ਇਹ ਬਚਪਨ ਤੋਂ ਮੈਂ ਛੋਟੇ ਹੁੰਦੇ ਤਾਂ ਮੇਰਾ ਹਾਕੀ ਦੇ ਵਿੱਚ ਹੀ ਰੁਚੀ ਸੀ ਸਾਡੇ ਖਾਲਸਾ ਹਾਈ ਸਕੂਲ ਦੇ ਵਿੱਚ ਕਲਕੱਤਾ ਵਿੱਚ ਜਦ ਮੈਂ ਫਰਦਾ ਸੀ ਉੱਥੇ ਕਲਾਸ 4 5 ਤੋਂ ਮੈਂ ਹਾਕੀ ਬੱਚਾ ਹੁੰਦਾ ਮੈਂ ਗਰਾਊਂਡ ਦੇ ਵਿੱਚ ਭਜਦਾ ਸੀ ਖੇਡਣ ਲੱਗ ਗਿਆ ਸੀ ਮੇਰੇ ਕੋਲੇ ਅੱਜ ਵੀ 72 ਦੀ ਹਾਕੀ ਮੇਰੇ ਕੋਲੇ ਪਈ ਆ ਮੈਂ ਤੁਹਾਨੂੰ ਦਿਖਾ ਸਕਦਾ ਜੂਨੀਅਰ ਸਟੇਟ ਲੈਵਲ ਦੇ ਵਿੱਚ ਜਾਣਾ ਸ਼ੁਰੂ ਕੀਤਾ ਫਿਰ ਹਾਈ ਸਕੈਂਡਰੀ ਕਰਕੇ ਫਿਰ ਜਦ ਕਾਲਜ ਗਏ ਆ ਫਿਰ ਸਟੇਟ ਲੈਵਲ ਤੇ ਵੀ ਆ ਗਏ ਆ ਤੇ ਬਲਬੀਰ ਸਿੰਘ ਹੁਣ ਜ ਸਿੱਕੇ ਉਹ ਸਾਡੇ ਸਾਡੇ ਨਾਲ ਉੱਥੇ ਉਹ ਖਾਲਸਾ ਬਲੂਜ਼ ਦੇ ਵਿੱਚ ਖੇលਦੇ ਹੁੰਦੇ ਸੀ ਤੇ ਉਹ ਵੀ ਸਾਨੂੰ ਥੋੜਾ ਦੱਸਦੇ ਹੁੰਦੇ ਸੀ ਕਿ ਤੁਸੀਂ ਸਤ ਤੁਸੀਂ ਸੀਨੀਅਰ ਸੀਗੇ ਤੇ ਉਹ ਵੀ ਕਿਵੇਂ ਖੇਲਣਾ ਕਿਵੇਂ ਨਹੀਂ ਆ ਉਹ ਉਹ ਵੀ ਸਾਨੂੰ ਬਹੁਤ ਚੰਗੀ ਤਕਨੀਕ ਸਿਖਾਉਂਦੇ ਗਏ ਤੇ ਇਸ ਤਰੀਕੇ ਨਾਲ ਬਹੁਤ ਚੰਗਾ ਸਾਡਾ ਫਿਊਚਰ ਮਤਲਬ ਹਾਕੀ ਦੇ ਵਿੱਚ ਬਹੁਤ ਚੰਗਾ ਸੀ ਹੁਣ ਤਾਂ ਖਾਣ ਪੀਣ ਉਹਨਾਂ ਠੀਕ ਨਾ ਹੋਣ ਕਰਕੇ ਬੱਚਿਆਂ ਦੇ ਅੱਗੇ ਜਿਹੜੇ ਸਟੈਮਨੇ ਨੇ ਉਹਨੇ ਖਾਸ ਜ਼ਿਆਦਾ ਨਹੀਂ ਆ ਕੁਝ ਘਟ ਗਏ ਅੱਗੇ ਅਸੀਂ ਦੋ ਦੋ ਢਾਈ ਢਾਈ ਘੰਟੇ ਵੀ ਕੰਟੀਨਿਊ ਮੈਦਾਨ ਦੇ ਵਿੱਚ ਹਾਕੀ ਖੇਲੇ ਆਂ 2 ਘੰਟੇ 2.5 ਘੰਟੇ ਹਾਕੀ ਪ੍ਰੈਕਟਿਸ ਕੀਤੀ ਆ ਜੀ ਤੇ ਇਸ ਤਰੀਕੇ ਨਾਲ ਹੁਣ ਬੱਚੇ ਮਤਲਬ ਉਹਨਾਂ ਲੌਂਗ ਮਤਲਬ ਸਟੈਮਨਾ ਨਹੀਂ ਰੱਖਦੇ ਤੇ ਇਹੇ ਚੀਜ਼ ਮੈਂ ਮੈਂ ਸੋਚਦਾ ਕਿ ਜਿਹੜੀਆਂ ਆਉਣ ਜਿਹੜੇ ਖਾਣ ਪੀਣ ਦੇ ਪਦਾਰਥਾਂ ਨੇ ਇਹ ਚੀਜ਼ਾਂ ਨੇ ਜਿਹੜੇ ਗਲਤ ਆਉਣ ਲੱਗੇ ਨੇ ਤੇ ਮਲਟਾ ਆਉਂਦੀਆਂ ਨੇ ਵਿੱਚ ਜਿਹੜੇ ਸਪਰੇ ਵਗੈਰਾ ਇੱਥੇ ਜੀ ਹੁਣ ਮੈਂ ਦੇਖ ਰਿਹਾ ਪੰਜਾਬ ਦਾ ਪਾਣੀ ਕਹਿੰਦੇ ਹੁੰਦੇ ਸੀ ਅੰਮ੍ਰਿਤ ਪਾਣੀ ਆ ਇਹ ਮਗਰ ਹੁਣ ਸਾਨੂੰ ਇਸ ਪਾਣੀ ਤੋਂ ਹੀ ਬਰਹੇਸ਼ ਕਰਨੀ ਪਈ ਆ ਤੇ ਫਿਲਟਰ ਪਾਣੀ ਪੀਣਾ ਪੈਂਦਾ ਜਾਂ ਹੋਰ ਚੰਗਾ ਪਾਣੀ ਉਹ ਵਾਲ ਕੇ ਪੀਣਾ ਪੈਂਦਾ ਗੱਲ ਕਰੀਏ ਹੌਕੀ ਦੀ ਤਾਂ ਸਾਡੀ ਨੈਸ਼ਨਲ ਖੇਡ ਸਾਡੇ ਭਾਰਤ ਦੀ ਜਿਹੜੀ ਨੈਸ਼ਨਲ ਖੇਡ ਹੈ ਤੇ ਕਿਸੇ ਵੇਲੇ ਬੜੇ ਵੱਡੇ ਤੁਰੰਦਰ ਹੋਏ ਨੇ ਜਿਨ੍ਹਾਂ ਦੇ ਨਾਮ ਦੇ ਉੱਪਰ ਜਿਹੜਾ ਉਹ ਚੈਂਪੀਅਨਸ਼ਿਪਸ ਵੀ ਹੁੰਦੀਆਂ ਨੇ ਜਿਨ੍ਹਾਂ ਦੇ ਨਾਮ ਦੇ ਉੱਪਰ ਜਿਹੜਾ ਉਹ ਇਨਾਮ ਵੰਡੇ ਜਾਂਦੇ ਨੇ ਉਹ ਸਾਡੇ ਜਿਹੜੇ ਇਥੋਂ ਦੇ ਰਿਪ੍ਰেজੈਂਟ ਕਰਦੇ ਰਹੇ ਨੇਗੇ ਤੇ ਅੱਜ ਅਸੀਂ ਗੱਲ ਕਰਾਂਗੇ ਹੌਕੀ ਦੀ ਸਾਡੇ ਨਾਲ ਇੱਕ ਅਜਿਹੇ ਪਲੇਅਰ ਮੌਜੂਦ ਨੇ ਜਿਹੜੇ ਕਿ 72 75 ਦੇ ਵਿੱਚ ਹੌਕੀ ਖੇਡਦੇ ਰਹੇ ਨੇ ਤੇ ਵੈਸਟ ਬੰਗਾਲ ਦੇ ਵੱਲੋਂ ਜਿਹੜਾ ਹੈ ਉਹਨਾਂ ਨੇ ਵੈਸਟ ਬੰਗਾਲ ਨੂੰ ਰਿਪ੍ਰেজੈਂਟ ਕੀਤਾ ਗੱਲਬਾਤ ਕਰਦੇ ਸਾਡੇ ਨਾਲ ਬਜ਼ੁਰਗ ਮੌਜੂਦ ਨੇ ਸਵਾਗਤ ਹੈ ਬਾਪੂ ਜੀ ਸਤਿ ਸ਼੍ਰੀ ਅਕਾਲ ਖਾਲਸਾ ਵਾਹਿਗੁਰੂ ਜੀ ਬਾਪੂ ਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਕੁਲਦੀਪ ਸਿੰਘ ਗਰੇਵਾਲ ਹੈ ਜੀ ਮੈਂ ਮਤਲਬ ਬਚਪਨ ਤੋਂ ਹੀ ਕਲਕੱਤਾ ਤੇ ਰਿਪ੍ਰেজੈਂਟ ਕਰਦਾ ਤੇ ਇਥੇ ਛੋਟੀਆਂ ਛੋਟੀਆਂ ਸਕੂਲਾਂ ਤੇ چھوٹے ਦੇ ਟਾਈਮ ਇਥੇ ਆਉਂਦੇ ਹੁੰਦੇ ਸੀਗੇ 72 ਦੇ ਵਿੱਚ ਮਤਲਬ ਮੈਂ ਇੱਕ ਵਾਰੀ ਆਇਆ ਜਦ ਮੈਂ ਹਾਕੀ ਖੇਡਦਾ ਸੀ ਉਸ ਟਾਈਮ ਸਟੇਟ ਲੈਵਲ ਤੇ ਤੇ ਇਥੇ ਆ ਕੇ ਆਪਣੇ ਕਲਰ ਰੈਪਰ ਦੇ ਬੱਚਿਆਂ ਮੁੰਡਿਆਂ ਨਾਲ ਵੀ ਮਤਲਬ ਅਸੀਂ ਹਾਕੀ ਖੇਡੇ ਤੇ ਉਸ ਦੇ ਵਿੱਚ ਮੈਂ ਕੁਝ ਆਪਦੇ ਕੰਨੀ ਟੀਮ ਦੇ ਲੋਕਲ ਮੁੰਡੇ ਪਾ ਕੇ ਤੇ ਸਕੂਲ ਦੀ ਜਿਹੜੀ ਟੀਮ ਸੀਗੀ ਉਹਨਾਂ ਨਾਲ ਮੈਂ ਮੈਚ ਖੇਡੇ ਦੇਖਿਆ ਤੇ ਉਹਨਾਂ ਦੀ ਟੈਕਨੀਕ ਜਿਹੜੀ ਸੀਗੀ ਥੋੜੀ ਜੀ ਅਲੱਗ ਸੀਗੀ ਮਤਲਬ ਉਹਨਾਂ ਨੂੰ ਕੋਚਿੰਗ ਦੇ ਕੁਝ ਤਰੀਕੇ ਨਾਲ ਚੰਗੀ ਕੋਚਿੰਗ ਦੇ ਕੇ ਉਹਨਾਂ ਤਕਨੀਕ ਸਮਝਾਈ ਜਾਵੇ ਤਾਂ ਉਹ ਮਤਲਬ ਬਹੁਤ ਚੰਗੀ ਹਾਕੀ ਚੰਗੇ ਲੈਵਲ ਤੇ ਖੇਲ ਸਕਦੇ ਆ ਤਾਕਤ ਹੈ ਸਭ ਕੁਝ ਹੈ ਜੋਰ ਹੈ ਸਭ ਕੁਝ ਹੈ ਕਰ ਸਕਦੇ ਆ ਬਟ ਉਹ ਸਟੈਮਨਾ ਹੈ ਬਟ ਥੋੜੀ ਜੀ ਤਕਨੀਕ ਹੋਣ ਦੇ ਨਾਲ ਮਤਲਬ ਆਪਣੀ ਗੇਮ ਦਾ ਸਾਰਾ ਪਾਸਾ ਪਲਟ ਪੈ ਜਾਂਦਾ ਤੇ ਉਸ ਤਰੀਕੇ ਨਾਲ ਕਹਿਣਾ ਪਾਲੂ ਬਾਈ ਜੀ ਸਾਡੇ ਤਿਲਰ ਰੈਪਰ ਦੇ ਜੋ ਕਲਕੱਟਾ ਸਾਡੇ ਖੇਡਦੇ ਹੁੰਦੇ ਸਾਡੇ ਸੀਨੀਅਰਸ ਸੀ ਬਜ਼ੁਰਗ ਸੀਗੇ ਉਹ ਵੀ ਅੱਜ ਹੈਗੇ ਨੇ ਬਹੁਤ ਏਲਡੇਜ ਹੋਗੇ ਨੇ ਉਹ ਨਿਆਰ 89 ইয়ারস 88 ইয়ারস ਹੈਗੇ ਨੇ ਹਲ ਵੀ ਹੈਗੇ ਨੇ ਉਹ ਤੁਹਾਡੀ ਕਿੰਨੀ ਉਮਰ ਹੈ ਮੇਰੀ 70 ইয়ারস 70 ਦਾ ਕਿ ਅਸੀਂ મતલব ਉਹਨਾਂ ਤੋਂ ਉਹ ਸਾਨੂੰ ਥੋੜਾ ਜਿਹਾ ਗਾਈਡ ਕਰਦੇ ਹੁੰਦੇ ਸੀ ਖੇਡਦੇ ਹੁੰਦੇ ਸੀ ਨਾਲ ਖਿਲਾਉਂਦੇ ਰਹਿੰਦੇ ਸੀ ਤੇ ਉਸ ਤਰੀਕੇ ਨਾਲ ਮੈਂ ਇੱਥੇ ਆ ਕੇ ਜਦ ਉਹਨਾਂ ਦੀ ਹਾਕੀ ਇੱਥੇ ਪਿੰਡ ਵਾਲੇ ਮੁੰਡਿਆਂ ਦੀ ਹਾਕੀ ਦੇਖੀ ਤੇ ਇਹਨਾਂ ਦੀ ਤਕਨੀਕ ਥੋੜੀ ਫਰਕ ਸੀ ਤੇ ਫਿਰ ਉਹਦੇ ਵਿੱਚ ਮੈਂ ਪਾਲੂ ਬਾਈ ਜੀ ਨੂੰ ਵੀ ਕਿਹਾ ਉਹ ਵੀ ਕੁਦਰ ਬਾਈ ਚਾਂਸ ਇੱਥੇ 72 ਦੇ ਵਿੱਚ ਆਏ ਹੋਏ ਸੀ ਤੇ ਮੈਂ ਉਹਨਾਂ ਨੂੰ ਸਮਝਾਇਆ ਕਿਹਾ ਵੀ ਇਹਨਾਂ ਨੂੰ ਵੀ ਥੋੜਾ ਜਿਹਾ ਇਸੇ ਵਾਰੀ ਕੋੜਾ ਕੋਚਿੰਗ ਦਾ ਜਿ ਸਮਝਾਉਣਾ ਜ਼ਰੂਰੀ ਹੈ ਤੇ ਉਹਨਾਂ ਨੇ ਫਿਰ ਉਸ ਟਾਈਮ ਇੱਕ ਚੰਗਾ ਕੋਚ ਉਹਨਾਂ ਨੂੰ ਅਪਰੋਚ ਵੀ ਕਰਕੇ ਦਿੱਤਾ ਸਾਰਾ ਕੁਝ ਆ ਫਿਰ ਥੋੜੀ ਜਿਹੀ ਤਕਨੀਕ ਬਦਲੀ ਚੰਗੀ ਗੇਮ ਖੇਡਣ ਲੱਗੇ ਕਿਲਰ ਰੈਪਰ ਦੇ ਪਲੇਅਰ ਜਿਹੜੇ ਸਕੂਲ ਦੇ ਬੱਚੇ ਜਾਂ ਹੋਰ ਤੇ ਇਹੀ ਚੀਜ਼ ਆ ਕਿ ਸਾਡੇ ਵੀ ਉੱਥੇ ਤਕਨੀਕ ਹੁੰਦੀ ਸੀ ਥੋੜੀ ਗੇਮ ਦੀ ਅਲਗ ਤਰੀਕੇ ਤਰੀਕੇ ਦੀ ਤਕਨੀਕ ਹੁੰਦੀ ਸੀ ਮੈਂ 75 ਵਿੱਚ ਰਿਪਰੈਜ਼ੈਂਟ ਕੀਤਾ ਵੈਸਟ ਬੰਗਾਲ ਕਾ ਨਿਊ ਕ ਗਿਆ ਮੈਂ ਦਿੱਲੀ ਖੇਲਣ ਗਿਆ ਤਾਂ ਪੰਜਾਬ ਦੇ ਜਿੰਨੀ ਟੀਮ ਸੀਗੀ ਉਹ ਉਹ ਵੀ ਖੇੜਦੇ ਸੀਗੇ ਪਰ ਉਹਨਾਂ ਕੋਲ ਜ਼ੋਰ ਜ਼ਿਆਦਾ ਸੀਗਾ ਤਕਨੀਕ ਘੱਟ ਸੀ ਤੇ ਅਸੀਂ ਖੈਰ ਉਹਨਾਂ ਨਾਲ ਡਰਾਅ ਜਿਹੜਾ ਹੈਗੇ ਸੀਗੇ ਤੇ ਫਾਈਨਲ 'ਚ ਅਸੀਂ ਨਹੀਂ ਜਾ ਪਏ ਤੇ ਉਹ ਉਸ ਟਾਈਮ ਮਤਲਬ ਉਹਨਾਂ ਕੋਲੇ ਤਕਨੀਕ ਨਾ ਹੋਣ ਕਰਕੇ ਉਹ ਫਾਈਨਲ 'ਚ ਨਹੀਂ ਜਾ ਪਏ ਮੈਰਿਟ ਦੀ ਟੀਮ ਫਾਈਨਲ ਚਲੀ ਗਈ ਸੀ ਤੇ ਇਸ ਤਰੀਕੇ ਨਾਲ ਜੇ ਆਪਣੇ ਬੱਚਿਆਂ ਨੂੰ ਜੇ ਸਾਨੂੰ ਫॉर द ਫਿਊਚਰ ਦੇ ਲਈ ਚੰਗੇ ਮਤਲਬ ਆਪਣੇ ਤਕਨੀਕ ਨਾ ਖਿਲਾਉਣ ਵਾਲੇ ਕੋਚ ਚੰਗੇ ਮਤਲਬ ਆਪਣੇ ਟੀਚਰ ਉਹਨਾਂ ਨੂੰ ਮਿਲਤੀ ਸਿੰਘ ਮਿਲ ਜਾਵੇ ਤਾਂ ਬਹੁਤ ਮਤਲਬ ਅੱਗੇ ਵੱਧ ਸਕਦਾ ਪੰਜਾਬ ਦੀ ਟੀਮ ਹਰ ਗੇਮ ਦੇ ਵਿੱਚ ਹਰ ਚੀਜ਼ ਦੇ ਵਿੱਚ ਬਹੁਤ ਅੱਗੇ ਵੱਸ ਸਕਦੀ ਹੈ ਇਹ ਮੈਂ ਤੁਸੀਂ ਤੁਸੀਂ ਹਾਕੀ ਦੇ ਵਿੱਚ ਕਿੱਦਾਂ ਗਏ ਤੁਹਾਡੇ ਮਤਲਬ ਪਰਿਵਾਰ ਚੋਂ ਕੋਈ ਹੋਰ ਸੀਗਾ ਨਾਲ ਕਿ ਤੁਹਾਡਾ ਵੀ ਐਸੇ ਇਕੱਲੇ ਦਾ ਸ਼ੌਂਕ ਸੀਗਾ ਨਹੀਂ ਜੀ ਇਹ ਬਚਪਨ ਤੋਂ ਮੈਂ ਛੋਟੇ ਹੁੰਦੇ ਤਾਂ ਮੇਰਾ ਹਾਕੀ ਦੇ ਵਿੱਚ ਹੀ ਰੁਚੀ ਸੀਗੀ ਸਾਡੇ ਖਾਲਸਾ ਹਾਈ ਸਕੂਲ ਦੇ ਵਿੱਚ ਕਲਕੱਤਾ ਵਿੱਚ ਜਦ ਮੈਂ ਖੇਲ ਪਰਦਾ ਸੀ ਉਹ ਤੇ ਕਲਾਸ 4 5 ਤੋਂ ਮੈਂ ਹਾਕੀ ਬੱਚਾ ਹੁੰਦਾ ਮੈਂ ਗਰਾਊਂਡ ਦੇ ਵਿੱਚ ਭਜਦਾ ਸੀ ਖੇਡਣ ਲੱਗ ਗਿਆ ਸੀਗਾ ਮੇਰੇ ਕੋਲੇ ਅੱਜ ਵੀ 72 ਦੀ ਹਾਕੀ ਮੇਰੇ ਕੋਲੇ ਪਈ ਆ ਮੈਂ ਤੁਹਾਨੂੰ ਦਿਖਾ ਸਕਦਾ ਜੀ ਜੀ ਤੇ ਇਸ ਤਰੀਕੇ ਨਾਲ ਮਤਲਬ ਉਸ ਖੇਡ ਦਾ ਖੇlde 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 ਫਿਰ ਜਾਣੀ 9 10 ਦੇ ਵਿੱਚ ਜਾ ਕੇ ਮੈਂ ਮਤਲਬ ਸਟੇਟ ਲੈਵਲ ਦੇ ਵਿੱਚ ਜੂਨੀਅਰ ਸਟੇਟ ਲੈਵਲ ਦੇ ਵਿੱਚ ਜਾਣਾ ਸ਼ੁਰੂ ਕੀਤਾ ਫਿਰ ਹਾਇਰ ਸਕੈਂਡਰੀ ਕਰਕੇ ਫਿਰ ਜਦ ਕਾਲਜ ਗਏ ਆ ਫਿਰ ਸਟੇਟ ਲੈਵਲ ਤੇ ਵੀ ਆ ਗਏ ਆ ਅਸੀਂ ਤੇ ਇਸ ਤਰੀਕੇ ਨਾਲ ਮਤਲਬ ਅਸੀਂ ਤਾਂ ਚੰਗੇ ਚੰਗੇ ਪਲੇਅਰਾਂ ਨੂੰ ਦੇਖਿਆ ਤੇ ਬਲਬੀਰ ਸਿੰਘ ਹੁਣ ਜਿਹੜਾ ਮੈਂ ਰਾਈਟ ਆਊਟ ਇੰਡੀਆ ਦੇ 올림픽 ਪਲੇਅਰ ਸੀਗੇ ਉਹ ਸਾਡੇ ਸਾਡੇ ਨਾਲ ਉੱਥੇ ਉਹ ਖਾਲਸਾ ਬਲੂਜ਼ ਦੇ ਵਿੱਚ ਖੇlde ਹੁੰਦੇ ਸੀ ਅਸੀਂ ਮੈਂ ਹਾਵੜਾ ਯੂਨੀਅਨ ਫਰਸਟ ਡਿਵੀਜ਼ਨ ਦੇ ਵਿੱਚ ਖੇਡਦਾ ਹੁੰਦਾ ਸੀ ਸਾਡੀਆਂ 18 ਟੀਮਾਂ ਹੁੰਦੀਆਂ ਸੀਗੀਆਂ ਤੇ ਉਸ ਦੇ ਵਿੱਚ ਉਹ ਵੀ ਸਾਡੇ ਨਾਲ ਖੇਡਦੇ ਹੁੰਦੇ ਸੀਗੇ ਤੇ ਉਹ ਵੀ ਸਾਨੂੰ ਥੋੜਾ ਜਿਹਾ ਦੱਸਦੇ ਹੁੰਦੇ ਸੀ ਕਿ ਤੁਸੀਂ ਸਤ ਸਿਨੀਅਰ ਸੀਗੇ ਤੇ ਉਹ ਵੀ ਕਿਵੇਂ ਖੇਲਣਾ ਕਿਵੇਂ ਨਹੀਂ ਆ ਉਹ ਉਹ ਵੀ ਸਾਨੂੰ ਬਹੁਤ ਚੰਗੀ ਤਕਨੀਕ ਸਿਖਾਉਂਦੇ ਗਏ ਤੇ ਇਸ ਤਰੀਕੇ ਨਾਲ ਬਹੁਤ ਚੰਗਾ ਸਾਡਾ ਫਿਊਚਰ ਮਤਲਬ ਹਾਕੀ ਦੇ ਵਿੱਚ ਬਹੁਤ ਚੰਗਾ ਗਿਆ ਮੇਜਰ ਧਿਆਨ ਚਾਂਜ ਦਾ ਨਾਮ ਉਹ ਜਿਹੜਾ ਉਹ ਆਉਂਦਾ ਉਹਨਾਂ ਦੇ ਨਾਮ ਦੇ ਉੱਪਰ ਬੜੇ 올림픽ਸ ਹੁੰਦੇ ਨੇ ਗਿਆ ਬੜੀਆਂ ਟਰੋਫੀਸ ਹੁੰਦੀਆਂ ਨੇ ਗਿਆ ਕਦੇ ਤੁਹਾਨੂੰ ਮੌਕਾ ਮਿਲਿਆ ਕਿ ਇਦਾਂ ਦੀ ਕਿਸੇ ਉਹਦੇ ਵਿੱਚ ਪਾਰ ਹੇ ਆ ਉਸ ਟਾਈਮ ਅਸੀਂ ਤਾਂ ਬਹੁਤ ਛੋਟੇ ਸੀਗੇ ਜੀ ਤੇ ਧਿਆਨ ਚੰਦ ਹੋਂ ਦਾ ਟਾਈਮ ਤੋਂ ਮਤਲਬ ਉਹਨਾਂ ਨੂੰ ਦੇਖਦੇ ਸੀ ਸੁਣਦੇ ਸੀਗੇ ਮਤਲਬ ਇਸ ਤਰੀਕੇ ਨਾਲ ਹਾਂਜੀ ਬਲਬੀਰ ਸਿੰਘ ਉਹਨਾਂ ਨੂੰ ਤਾਂ ਮਤਲਬ ਜਿੰਮੇਤ ਮੈਂ ਤੁਹਾਨੂੰ ਦੱਸਿਆ ਕਿ ਉਹ ਰਾਈਟ ਆਊਟ ਲੈਫਟ ਆਊਟ ਚੰਦ ਜੀ ਜੋ ਸੀਗੇ ਉਹ ਚੰਦ ਸਿੰਘ ਖੇលਦੇ ਸੀਗੇ ਉਹ ਉਹ ਸਾਡੇ ਨਾਲ ਕਲਕੱਤਾ ਖੇਲ ਕੇ ਆਏ ਨੇ ਮਤਲਬ ਉਹਨਾਂ ਦੇ ਬਾਰੇ ਮੈਂ ਤੁਨ ਦੱਸ ਸਕਦਾ ਤੇ ਉਸ ਤੋਂ ਪਹਿਲਾਂ ਦੇ ਜਿਹੜੇ ਸੀਨੀਅਰਸ ਉਹਨਾਂ ਤੋਂ ਵੀ ਸੀਨੀਅਰ ਸੀਗੇ ਉਹਨਾਂ ਦੇ ਬਾਰੇ ਥੋੜੀ ਮੈਨ ਜਾਣਕਾਰੀ ਘਾਟਾ ਮਤਲਬ ਹਾਂ ਦੇਖਦੇ ਸੀ ਸੁਣਦੇ ਸੀ ਉਹਨਾਂ ਦੇ ਗੇਮ ਕਿੱਥੇ ਹੋ ਰਹੀ ਆ ਕਿਵੇਂ ਹੋ ਰਹੀ ਆ ਤੇ ਇਸ ਚੀਜ਼ ਦੇ ਬਾਰੇ ਪਤਾ ਹੈ ਅੱਜ ਦੀ ਗੱਲ ਕਰੀਏ ਤਾਂ ਜਿਵੇਂ ਅੱਜ ਜਿਹੜੀਆਂ ਗੇਮਸ ਹੁੰਦੀਆਂ ਨੇ ਸਪੋਰਟਸ ਹੁੰਦੇ ਨੇ ਤਾਂ ਤੁਹਾਡੇ ਵੇਲੇ ਜਿਹੜੇ ਸਪੋਰਟਸ ਸੀਗੇ ਕਿੰਨਾ ਕ ਫਰਕ ਆ ਦੋਵਾਂ ਦੇ ਵਿੱਚ ਅੱਜ ਦੀ ਤੇ ਪਹਿਲਾਂ ਦੀ ਤੇ ਮਤਲਬ ਜੇ ਮੈਂ ਤੁਹਾਨੂੰ ਦੱਸਾਂ ਕਿ ਹਰ ਚੀਜ਼ ਦੀ ਤਕਨੀਕ ਦੇ ਬਾਰੇ ਬਹੁਤ ਕੁਝ ਫਰਕ ਆ ਬਹੁਤ ਜ਼ਿਆਦਾ ਫਰਕ ਆ ਤੇ ਅੱਗੇ ਦਾ ਖਾਣ ਪੀਣ ਹੋਣ ਕਰਕੇ ਚੰਗਾ ਖਾਣ ਪੀਣ ਹੋਣ ਕਰਕੇ ਤੇ ਹੁਣ ਤਾਂ ਖਾਣ ਪੀਣ ਉਹਨਾਂ ਠੀਕ ਨਾ ਹੋਣ ਕਰਕੇ ਬੱਚਿਆਂ ਦੇ ਅੱਗੇ ਜਿਹੜੇ ਸਟੈਮਨੇ ਨੇ ਉਹਨੇ ਖਾਸ ਜ਼ਿਆਦਾ ਨਹੀਂ ਆ ਕੁਝ ਕੱਟ ਗਏ ਆ ਤੇ ਅੱਗੇ ਅਸੀਂ ਦੋ ਦੋ ਢਾਈ ਢਾਈ ਘੰਟੇ ਵੀ ਕੰਟੀਨਿਊ ਮੈਦਾਨ ਦੇ ਵਿੱਚ ਹਾਕੀ ਖੇਲੇ ਆ ਦੋ ਘੰਟੇ ਢਾਈ ਘੰਟੇ ਹਾਕੀ ਪ੍ਰੈਕਟਿਸ ਕੀਤੀ ਆ ਜੀ ਤੇ ਸਵੇਰੇ ਵੀ ਚਲੇ ਜਾਂਦੇ ਸੀ ਜਾ ਕੇ ਸਵੇਰੇ ਸਜਰੇ ਐਲੀਂ ਦਾ ਮਾਰਨਿੰਗ 4 ਵਜੇ ਉੱਠ ਕੇ ਜਾ ਕੇ 6 6 ਵਜੇ 6:30 ਵਜੇ ਤੱਕ ਖੇਡ ਕੇ ਫਿਰ ਸਕੂਲ ਕਾਲਜ ਜੁਆਇਨ ਕਰਦੇ ਰਹੇ ਆ ਤੇ ਇਸ ਤਰੀਕੇ ਨਾਲ ਹੁਣ ਬੱਚੇ ਮਤਲਬ ਉਹਨਾਂ ਲੌਂਗ ਮਤਲਬ ਸਟੈਮਨਾ ਨਹੀਂ ਰੱਖਦੇ ਤੇ ਇਹੋ ਚੀਜ਼ ਮੈਂ ਮੈਂ ਸੋਚਦਾ ਕਿ ਜਿਹੜੀਆਂ ਆਉਣ ਜਿਹੜੇ ਖਾਣ ਪੀਣ ਦੇ ਪਦਾਰਥਾਂ ਨੇ ਇਹ ਚੀਜ਼ਾਂ ਨੇ ਜਿਹੜੇ ਗਲਤ ਆਉਣ ਲੱਗੇ ਨੇ ਤੇ ਮਲਟਾਉਂਦਿਆਂ ਨੇ ਵਿੱਚ ਜਿਹੜੇ ਸਪਰੇ ਵਗੈਰਾ ਇੱਥੇ ਜੀ ਹੁਣ ਮੈਂ ਦੇਖ ਰਿਹਾ ਪੰਜਾਬ ਦਾ ਪਾਣੀ ਕਹਿੰਦੇ ਹੁੰਦੇ ਸੀ ਅੰਮ੍ਰਿਤ ਪਾਣੀ ਆ ਇਹ ਮਗਰ ਹੁਣ ਸਾਨੂੰ ਇਸ ਪਾਣੀ ਤੋਂ ਹੀ ਬਰਹੀਸ਼ ਕਰਨੀ ਪਈ ਆ ਤੇ ਫਿਲਟਰ ਪਾਣੀ ਪੀਣਾ ਪੈਂਦਾ ਜਾਂ ਹੋਰ ਚੰਗਾ ਪਾਣੀ ਉਹ ਵਲ ਕੇ ਪੀਣਾ ਪੈਂਦਾ ਤੇ ਇਹ ਇਸ ਚੀਜ਼ਾਂ ਦਾ ਬਹੁਤ ਡਿਫਰੈਂਸ ਆ ਤੇ ਪਹਿਲਾਂ ਦਾ ਤੇ ਹੁਣ ਦਾ ਮਹਾ ਤਕਨੀਕ ਬਹੁਤ ਜ਼ਿਆਦਾ ਅੱਗੇ ਵੱਧ ਗਈ ਆ ਇਹ ਜ਼ਰੂਰ ਮੰਨਦੇ ਆ ਕਿ ਅੱਗੇ ਨਾ ਤਕਨੀਕ ਬਹੁਤ ਅੱਗੇ ਆ ਉੱਪਰ ਤੇ ਇਹ ਚੀਜ਼ਾਂ ਦਾ ਮੈਂ ਮੰਨਦਾ ਵੀ ਹਾਂ ਠੀਕ ਠਾਕ ਉਹ ਜਿਸ ਟਾਈਮ ਤੁਸੀਂ ਉੱਥੇ ਖੇਡਦੇ ਸੀਗੇ ਐਜ਼ ਆ ਸਿੱਖ ਹੋਣ ਦੇ ਨਾਤੇ ਤੁਹਾਨੂੰ ਕਦੇ ਕੋਈ ਔਕੜ ਤਾਂ ਨਹੀਂ ਆਈ ਕਿਉਂਕਿ ਉਹ ਪੰਜਾਬ ਨਹੀਂ ਹੈਗਾ ਪੰਜਾਬ ਦੇ ਵਿੱਚ ਫਿਰ ਵੀ ਮੰਨਿਆਦਾ ਚਲੋ ਠੀਕ ਹੈ ਉਹ ਸਿਸਟਮ ਹੈਗਾ ਪਰ ਉੱਥੇ ਸਰਦਾਰ ਹੋ ਕੇ ਤੁਸੀਂ ਉੱਥੇ ਕਲਕੱਤਾ ਤੋਂ West Bengal ਨੂੰ ਰਿਪਰੈਜ਼ੈਂਟ ਕੀਤਾ ਕੋ ਪ੍ਰੋਬਲਮ ਤਾਂ ਨਹੀਂ ਆਈ ਕਦੇ ਨਹੀਂ ਜੀ ਨਹੀਂ ਬਿਲਕੁਲ ਨਹੀਂ ਤੇ ਮੈਨੂੰ ਬੜਾ ਮਾਣ ਆ West Bengal ਤੇ ਉੱਤੇ West Bengal ਦੀ ਪਬਲਿਕ ਦੇ ਉੱਤੇ ਬੜੀ ਸੂਝਵਾਨ ਪਬਲਿਕ ਆ ਪੜੀ ਲਿਖੀ ਪਬਲਿਕ ਆ ਔਰ ਉਹ ਸਮਾਂ ਤੇ ਆਪਣੇ ਮਤਲਬ ਉਹ ਹੋਰ ਵੀ ਮਾਣ ਕਰਦੇ ਆ ਕਿ ਸਿੱਖ ਸਰਦਾਰ ਹੋ ਕੇ ਸਾਡੇ ਇੱਥੇ ਆ ਕੇ ਸਟੇਟ ਦੇ ਵਿੱਚ ਇੰਨਾ ਸੋਹਣਾ ਖੇਲਦੇ ਆ ਤੇ ਇੰਨਾ ਸੋਹਣਾ ਮਤਲਬ ਇਹ ਰਿਪਰੈਜ਼ੈਂਟ ਕਰਦੇ ਆ ਸਭ ਚੀਜ਼ ਨੂੰ ਤੇ ਉਹ ਸਾਨੂੰ ਹੋਰ ਵੀ ਮਤਲਬ ਉਤਸ਼ਾਹਿਤ ਕਰਦੇ ਸੀਗੇ ਤੇ ਅੱਜ ਤੱਕ ਸਾਨੂੰ ਐਸੀ ਤੇ ਚੀਜ਼ ਦੇ ਵਿੱਚ ਕੋਈ ਸਾਹਮਣਾ ਨਹੀਂ ਕਰਨਾ ਪਿਆ ਤੇ ਸਾਨੂੰ ਮਤਲਬ ਹਰ ਜਤਰਾ ਤੇ ਹਰ ਚੀਜ਼ ਤੇ ਸਹਿਯੋਗੀ ਮਿਲਦਾ ਰਿਹਾ ਜਿਵੇਂ ਬੰਗਲਾਚ ਕਹਿੰਦੇ ਆ ਇਹ ਸਰਦਾਰ ਜੀ ਫਾਲੋ ਖੇਲਨ ਖੇਲਤੇ ਹੋਵੇ ਖੇਲਤੇ ਹੋਵੇ ਭਲੋ ਖੇਲਤੇ ਹੋਵੇ ਬੰਗਲੇਸ਼ ਕਹਿੰਦੇ ਇੱਕ ਪਿੱਛੋ ਜੋਰ ਲਾਉਂਦੇ ਸਲੋਗਨ ਦਿੰਦੇ ਹੁੰਦੇ ਸੀ ਕਿ ਚੰਗੀ ਤਰ੍ਹਾਂ ਖੇਲਣਾ ਸਰਦਾਰ ਜੀ ਹੋਰ ਚੰਗੀ ਤਰ੍ਹਾਂ ਖੇਲਣਾ ਹੁਣ ਖੇਲੇ ਅਗਰ ਹੋਰ ਚੰਗੀ ਵੇਰੇ ਖੇਲਣਾ ਤੇ ਇਹ ਚੀਜ਼ਾਂ ਦੇਖ ਕੇ ਹੋਰ ਉਤਸ਼ਾਹ ਹੁੰਦਾ ਸੀ ਹੋਰ ਵੀ ਖੇਲ ਖੇਲਣ ਹੋਰ ਵੀ ਚੰਗਾ ਖੇਡਣ ਨੂੰ ਮਨ ਕਰਦਾ ਸੀਗਾ ਤੇ ਇਸੇ ਤਰੀਕੇ ਨਾਲ ਸਾਨੂੰ ਇਹ ਪ੍ਰੇਰਣਾ ਜਿਵੇਂ ਸਾਨੂੰ ਮਿਲਦੀ ਰਹੀ ਆ ਅਸੀਂ ਵੀ ਹੁਣ ਨਵੀਂ ਪੀੜ੍ਹੀ ਨੂੰ ਸੋਚ ਰਹੇ ਹਾਂ ਕਿ ਇਸੇ ਤਰੀਕੇ ਨਾਲ ਅਸੀਂ ਵੀ ਪ੍ਰੇਰਣਾ ਦੇਣ ਦਾ ਮੌਕਾ ਸਾਨੂੰ ਮਿਲੇ ਤੇ ਅਸੀਂ ਕਰੀਏ ਜਾਂਦੇ ਆ ਦੇਖਦੇ ਆ ਬੱਚਿਆਂ ਨੂੰ ਹਾਕੀ ਖੇਡਦੇ ਆ ਨੂੰ ਥੋੜਾ ਬਹੁਤ ਜਿੰਨਕ ਵੀ ਆਪਨ ਆਪ ਨੂੰ ਸੋਜੀ ਆ ਉਹ ਬੱਚਿਆਂ ਨੂੰ ਦੱਸਦੇ ਆ ਸਮਝਾਉਂਦੇ ਆ GS طریقے ਨਾਲ ਖੇਲਣਾ ਤੇ پاس ਐਸ ਪਾਸੇ ਰਾਈਟ ਪਾਸੇ ਜਾਂ ਲੈਫਟ ਪਾਸੇ ਕਿਨੂੰ پاس ਕਿ ਤੋ ਕਿਵੇਂ ਦੇਣਾ ਤੇ ਉਸ ਨੂੰ ਕਿਵੇਂ ਕੱਟ ਕਰਕੇ ਉਹਨੂੰ ਕਿਵੇਂ ਨਿਕਲਣਾ ਟੀਮ ਦੀ ਆਪਦੀ ਕਿਵੇਂ ਤੁਸੀਂ ਰੀਤ ਬਣਾਉਣੀ ਆ ਇਹ ਸਭ ਚੀਜ਼ਾਂ ਨੇ ਇਹ ਗੇਮ ਮਤਲਬ ਥੋੜਾ ਦਿਮਾਗ ਨਾਲ ਵੀ ਖੇਲੀ ਜਾਂਦੀ ਆ ਮਤਲਬ ਕਹ ਲੀਏ ਕਿ ਇਹ ਗੇਮ ਇੱਕ ਇਦਾਂ ਦੀ ਗੇਮ ਐ ਜਿਹੜੀ ਕਿ ਕੱਲਾ ਬੰਦਾ ਨਹੀਂ ਜਿੱਤ ਸਕਦਾ ਇਹ ਟੀਮ ਵਰਕ ਦੇ ਨਾਲ ਹੀ ਚਲਣੀ ਤਾਨੂੰ ਟੀਮ ਵਰਕ ਸਿਖਾਉਂਦੀ ਹੈਗੀ ਬਿਲਕੁਲ ਬਿਲਕੁਲ ਤੁਸੀਂ ਠੀਕ ਕਿਹਾ ਜੀ ਇਹ ਟੀਮ ਵਰਕ ਐ ਮਤਲਬ 11 ਜਾਣੇ ਦੀ ਗੇਮ ਆ 11 ਜਾਣੇ ਦੀ ਗੇਮ ਚ 11 ਜਾਣੇ ਦੀ ਬਾਲ ਨੂੰ ਸਟਿਕ ਸਟਿਕ ਨੂੰ ਬਾਲ ਲੱਗਣੀ ਚਾਹੀਦੀ ਆ ਜੀ 11 ਜਾਣੇ ਦੀ ਇਥੇ ਇਹ ਨਹੀਂ ਆ ਕਿ ਤੁਸੀਂ ਉਹਨਾਂ ਦੀ ਡੀ ਦੇ ਵਿੱਚੋਂ ਡੀ ਤੋਂ ਤੁਹਾਨੂੰ ਬੈਕ ਵੀ ਆਪ ਦੀ ਡੀ ਤੱਕ ਕਰਨਾ ਪੈ ਸਕਦਾ ਕਿਉਂਕਿ ਉਹ ਕਹਿੰਦੇ ਪਹਿਲਾਂ ਸ਼ੇਰ ਜਿਵੇਂ ਕਰਦਾ 2 ਕਦਮਾਂ ਪਿੱਛੇ ਹਟ ਕੇ ਫੇਸ ਲਾਂਗ ਮਾਰਦਾ ਤੇ ਇਸ ਤਰ੍ਹਾਂ ਸਾਨੂੰ ਪਿੱਛੇ ਵੀ ਹਟਣਾ ਪੈਂਦਾ ਪਿੱਛੇ ਹਟ ਕੇ ਤੇ ਉਸ ਨੂੰ ਫਿਰ ਅੱਗੇ ਆਫੈਂਸ ਕਿਵੇਂ ਕਰਨਾ ਉਹ ਰਣਨੀਤੀ ਅਪਣਾ ਕੇ ਵੀ ਦੇਖਣਾ ਪੈਂਦਾ ਵੀ ਉਹਨਾਂ ਦਾ ਡਿਫੈਂਡਰ ਕਿੱਥੇ ਆ ਉਹਨਾਂ ਦਾ ਆਫੈਂਡਰ ਕਿੱਥੇ ਆ ਕਿੱਥੇ ਹੋ ਕਿੱਥੋਂ ਬੁੱਸਾ ਸੀ ਨਿਕਲ ਕੇ ਕਿਵੇਂ ਜਾ ਸਕਦੇ ਆ ਇਹ ਸਭ ਰਣਨੀਤੀ ਬਣਾ ਕੇ ਸਾਨੂੰ ਉੱਥੋਂ ਨਿਕਲਣਾ ਪੈਂਦਾ ਇਹ ਸਭ ਚੀਜ਼ਾਂ ਨੇ ਜਿਹੜੀਆਂ ਮੈਨ ਮਾਰਕਸ ਕਰਨ ਵਾਲੀਆਂ ਨੇ ਇਹ ਚੰਗੇ ਕੋਚ ਚੰਗੇ ਮਤਲਬ ਟੈਕਨੀਕਲ ਉਹਨਾਂ ਨੂੰ ਬੱਚਿਆਂ ਨੂੰ ਸਮਝਾਉਣ ਤੇ ਸਮਝਾ ਕੇ ਅੱਗੇ ਲੈ ਕੇ ਜਾਣ ਤਾਂ ਬਹੁਤ ਬਹੁਤ ਖੁਸ਼ੀ ਹੁੰਦੀ ਆ ਤੇ ਇਹ ਸੀ ਜਿਹੜਾ ਮੈਂ ਸੋਚਦਾ ਉਮੀਦ ਕਰਦਾ ਹਾਂ ਕਿ ਸਾਡੀ ਗਵਰਨਮੈਂਟ ਜਿਵੇਂ ਜੇ 올 ਓਵਰ ਇੰਡੀਆ ਦੇ ਵਿੱਚ ਜੋ ਵੀ ਗਵਰਨਮੈਂਟ ਸੈਂਟਰ ਗਵਰਨਮੈਂਟ ਸਟੇਟ ਗਵਰਨਮੈਂਟ ਇਹ ਚੀਜ਼ਾਂ ਨੂੰ ਜੋ ਬੱਚਿਆਂ ਨੂੰ ਮਤਲਬ ਇਸ ਚੀਜ਼ ਨੂੰ ਚੰਗੀ ਤਰ੍ਹਾਂ ਟੈਕਨੀਕ ਟੈਕਨੀਕਾਂ ਦੇ ਕੇ ਚਪ੍ਰੇਰਿਤ ਕਰਕੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਬਹੁਤ ਮੈਂ ਇਸ ਚੀਜ਼ ਦਾ ਤੁਸੀਂ ਖੁਸ਼ ਹਾਂ ਤੁਸੀਂ ਕਦੇ ਅੱਗੇ ਨਹੀਂ ਟਰਾਈ ਕੀਤਾ ਵੀ ਹੋਰ ਵੱਡੇ ਲੈਵਲ ਤੇ ਜਾ ਕੇ ਮੈਂ ਖੇਡਾਂ ਮੈਂ ਐਜ਼ ਅ ਨੈਸ਼ਨਲ ਰਿਪਰੈਜ਼ੈਂਟ ਕਰਾਂ ਕਿਤੇ ਜਾ ਕੇ ਮੈਂ ਦੇਖੋ ਇਹ ਇਹ ਗਲਤੀਆਂ ਮਤਲਬ ਬਹੁਤ ਦੇਖੋ ਬਹੁਤ ਮੈਂ ਇਸ ਤਰੀਕੇ ਦਾ ਵੀ ਸਮਾਂ ਆਇਆ ਕਿ ਮੈਂ ਤੋਂ ਬਹੁਤ ਕਮਜ਼ੋਰ ਪਲੇਅਰ ਤੇ ਉਸ 11 11th ਇਨ ਦੇ ਵਿੱਚ ਹੁੰਦਾ ਸੀ ਅਸੀਂ ਲਾਈਨ ਆਊਟ ਦੇ ਵਿੱਚ ਬੈਠੇ ਹੁੰਦੇ ਸੀਗੇ ਕਿਸੇ ਕਿਸੇ ਟਾਈਮ ਐਸਾ ਵੀ ਆਇਆ ਸੀ ਦੁਖਤ ਸਮਾਂ ਕਿਉਂਕਿ ਅਪਰੋਚ ਬਹੁਤ ਬੜੀ ਚੀਜ਼ ਹੁੰਦੀ ਆ ਜਿੰਨਾ ਚਿਰ ਸਾਡੇ ਇੰਡੀਆ ਦੇ ਵਿੱਚੋਂ ਇਹ ਅਪਰੋਚ ਖਤਮ ਨਹੀਂ ਹੁੰਦੀ ਇਹ ਅਪਰੋਚ ਮਤਲਬ ਸਾਡਾ ਉਹ ਫਲਾਣਾ ਸਾਡਾ ਇਹ ਖਾਲੀ ਗੇਮ ਇੱਕ ਗੇਮ ਦੇ ਉੱਪਰ ਕਿਸੇ ਬੱਚੇ ਨੂੰ ਅੱਗੇ ਨਹੀਂ ਬਤਾਇਆ ਜਾ ਸਕਦਾ ਉਹਦੀ ਤਕਨੀਕ ਦੇ ਉੱਤੇ ਉਹਨੂੰ ਅੱਗੇ ਨਹੀਂ ਲਿਆਇਆ ਜਾ ਸਕਦਾ ਤੇ ਮੈਂ ਨਹੀਂ ਸੋਚਦਾ ਕਿ ਅਸੀਂ ਵਰਲਡ ਲੈਵਲ ਤੇ ਹੋਰ ਵੀ ਜ਼ਿਆਦਾ ਮਤਲਬ ਕਰ ਸਕਦੇ ਹਾਂ ਸਾਡੇ ਕੋਲੇ ਬਹੁਤ ਕੁਝ ਹੈ ਬਹੁਤ ਕਰ ਸਕਦੇ ਹਾਂ ਪਰ ਜੇ ਇਹ ਚੀਜ਼ਾਂ ਸਾਡੇ ਚੋਂ ਮਤਭੇਦ ਖਤਮ ਹੋ ਕੇ ਥੋੜਾ ਜਿਹਾ ਅਸੀਂ ਜਿਹੜੇ ਬੱਚਿਆਂ ਦੇ ਵਿੱਚ ਹਨਰ ਹੈ ਉਹਨਾਂ ਨੂੰ ਅੱਗੇ ਲੈ ਕੇ ਆਈਏ ਤਾਂ ਇਹ ਚੀਜ਼ ਬਹੁਤ ਹੋਣੀ ਜ਼ਰੂਰ ਹੈ ਸ਼ਾਇਦ ਇਸੇ ਕਰਕੇ ਕਿਤੇ ਨਾ ਕਿਤੇ ਅਸੀਂ ਦੇਖਦੇ ਆ ਨਾ ਕਿ ਅੱਜ ਸਾਡੇ ਇਥੋਂ ਪੰਜਾਬ ਚੋਂ ਨਿਕਲੇ ਬੱਚੇ ਇੰਡੀਆ ਚੋਂ ਨਿਕਲੇ ਬੱਚੇ ਜਿਹੜੇ ਨੇ ਉਹ ਫੋਰਨ ਦੇ ਵਿੱਚ ਜਾ ਕੇ ਉਥੋਂ ਦੀਆਂ ਕੰਪਨੀ ਦੇ ਸੀਈਓਜ਼ ਬਣ ਰਹੇ ਨੇ ਮੇਬੀ ਰੀਜ਼ਨ ਇਸੇ ਕਰਕੇ ਆ ਕਿ ਉਹ ਬੱਚਿਆਂ ਦੇ ਗੁਣ ਨੂੰ ਸਕਿੱਲ ਨੂੰ ਪਛਾਣਦੇ ਨੇ ਤੇ ਸਾਡੇ ਇੱਥੇ ਜਿਹੜਾ ਅਪਰੋਚ ਸਿਸਟਮ ਨੂੰ ਜ਼ਿਆਦਾ ਮਾਇਨੇ ਦਿੱਤੀ ਜਾਂਦੀ ਹੈ ਬਿਲਕੁਲ ਤੁਸੀਂ ਸਹੀ ਕਿਹਾ ਕਿ ਇੱਥੇ ਜਿਹੜੇ ਆਪਣੇ ਬੱਚੇ ਨੇ ਬਹੁਤ ਚੰਗੀ ਮਤਲਬ ਸਕਿੱਲ ਇਹਨਾਂ ਦੀ ਬੱਚਿਆਂ ਦੀ ਚੰਗੀ ਆ ਟੈਕਨੀਕ ਚੰਗੀ ਆ ਸਭ ਕੁਝ ਠੀਕ ਆ ਪਰ ਕੀ ਕੀ ਬਾਹਰ ਜਾਂਦੇ ਨੇ ਤਾਂ ਉਹਨਾਂ ਨੂੰ ਮਤਲਬ ਬਾਹਰ ਜਾ ਕੇ ਚੰਗਾ ਮੌਕਾ ਮਿਲਦਾ ਚੰਗੇ ਮਤਲਬ ਉਹ ਦੇਖਦੇ ਨੇ ਕਿ ਜੀ ਦੇ ਵਿੱਚ ਕੁਆਲਿਟੀ ਚੰਗੀ ਆ ਉਹ ਬਾਹਰਲੇ ਦੇਸ਼ ਉਹ ਉਹਨੂੰ ਪਹਿਲਾਂ ਅਪਰੋਚ ਕਰਦੇ ਨੇ ਉਹਨੂੰ ਉਹਨੂੰ ਸਿਲੈਕਟਡ ਕਰਦੇ ਨੇ ਪਰ ਸਾਡੇ ਵਿੱਚ ਆਹੀ ਖਾਮੀਆਂ ਨੇ ਸਾਡੇ ਵਿੱਚ ਕਮੀਆਂ ਨੇ ਜੇ ਕਮੀਆਂ ਸਾਡੀਆਂ ਦੂਰ ਹੋ ਜਾਣ ਤਾਂ ਸ਼ਾਇਦ ਇਹ ਸਾਡਾ ਇੰਡੀਆ ਇੰਡੀਆ ਜਿਵੇਂ ਕਹਿੰਦੇ ਸੋਨੇ ਦਾ ਇੰਡੀਆ ਉਹੀ ਇੰਡੀਆ ਮੁੜ ਕੇ ਸਾਡਾ ਪੇਰ ਸਾਫਿਤ ਹੋ ਜਾਏਗਾ ਬਹੁਤ ਸ਼ੁਕਰਾਨਾ ਫਲ ਬਰਤਾਨਾ ਦਾ ਪੋਇੰਟ ਸਮਾਂ ਦਾ ਪਰਕਾਉਸ ਚੱਲ ਰਿਹਾ ਹੈ ਤਾਂ ਇਹ ਬਜ਼ੁਰਗ ਜਿਨ੍ਹਾਂ ਨੇ ਕਿਸੇ ਵੇਲੇ ਜਿਹੜਾ ਆਪਣੀ ਜਵਾਨੀ ਵੇਲੇ ਹਾਕੀ ਖੇਡੀ ਆ ਤੇ ਅੱਜ ਵੀ ਜਿਹੜਾ ਹੈ ਦੇਖਦੇ ਨੇ ਕਿ ਜਿਹੜੇ ਅੱਜ ਦੇ ਪਲੇਅਰਜ਼ ਨੇ ਕਿੰਨਾ ਕੁ ਫਰਕ ਹੈ ਉਸ ਟਾਈਮ ਦੇ ਤੇ ਅੱਜ ਦੇ ਟਾਈਮ ਦੇ ਵਿੱਚ ਜ਼ਰੂਰ ਜਿਹੜਾ ਹੈ ਸਾਨੂੰ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਹੈ ਸਰੀਰ ਤੰਦਰੁਸਤ ਰਹਿੰਦਾ ਹੈ ਦਿਮਾਗ ਤੰਦਰੁਸਤ ਰਹਿੰਦਾ ਹੈ ਅੱਜ ਦੇ ਵਿੱਚ ਸਭ ਤੋਂ ਜ਼ਿਆਦਾ ਵੱਡੀ ਬਿਮਾਰੀ ਜਿਹੜੀ ਆ ਉਹ ਸਰੀਰ ਨਾਲੋਂ ਦਿਮਾਗੀ ਹੋਈ ਪਈ ਹੈ ਨੌਜਵਾਨ ਪੀੜੀ ਜਿਹੜੀ ਆ ਉਹ ਵੀ ਸਟ੍ਰੈਸ ਦੇ ਕਾਰਨ ਜਿਹੜਾ ਹੈ ਇੰਨੀ ਜ਼ਿਆਦਾ ਪਰੇਸ਼ਾਨ ਹੈ ਤੇ ਜੇ ਖੇਡਾਂ ਦੇ ਵੱ ਕਿਤੇ ਗੁਣਾ ਜ਼ਿਆਦਾ ਕਨਸੈਂਟ੍ਰੇਸ਼ਨ ਬਣੇਗੀ ਤੇ ਤੰਦਰੁਸਤ ਰਹੇਗਾ ਜ਼ਰੂਰ ਜਿਹੜਾ ਹੈ ਤੁਹਾਡੀ ਗੱਲਬਾਤ ਕਰਵਾਉਂਦੇ ਰਹਿੰਦੇ ਆ ਅਸੀਂ ਇਦਾਂ ਹੀ ਹੋਰ ਲੋਕਾਂ ਦੇ ਨਾਲ ਕਰਵਾਵਾਂਗੇ ਚਾਹਣਾਗੇ ਤੇ ਤੁਸੀਂ ਦੇਖਦੇ ਰਹੋਦਾ ਸਿਟੀ ਹੈਡਲਾਈਨਸ ਮਿਲਦੀਆਂ ਜੀ ਅਗਲੀ ਵਾਰ ਧੰਨਵਾਦ